ਇਹਦਾ ਜਿਵੇਂ ਦੰਗੇ ਨਹੀਂ ਹੁੰਦੇ ਹੁੰਦੇ।
ਐਸਪੀ ਨੂੰ ਗਾਲਾਂ ਕੱਢ ਰਹੇ ਸੀ ਇਹ, ਬਾਂਗਰੂ ਤੈਨੂੰ ਮਾਰ ਕੇ ਜਾਵਾਂ।
ਹਾਂਜੀ, ਇਹ ਵੀਡੀਓ ਹੈਗੀ ਹੈ ਜੀ ਖਨੌਰੀ ਬਾਰਡਰ ਤੇ ਹਮਲਾ ਹੋਣ ਤੋਂ ਪਹਿਲਾਂ ਦੀ। ਆ ਦੇਖ ਲਓ ਤੁਸੀਂ, ਫੋਰਸਾਂ ਕਿਵੇਂ ਤਣੀਆਂ ਖੜੀਆਂ ਸੀ। ਤੁਹਾਨੂੰ ਇਹ ਵੀਡੀਓ ਦੇ ਵਿੱਚ ਸਾਰਾ ਕੁਝ ਦਿਖਾਵਾਂਗੇ, ਪਹਿਲਾਂ ਕੀ ਹੋਇਆ, ਮਗਰੋਂ ਕੀ ਹੋਇਆ, ਕਿਵੇਂ ਭੰਨ ਤੋੜ ਹੋਈ ਹੈ, ਕੀ ਕੀ ਹੋਇਆ। ਆ ਤੁਸੀਂ ਦੇਖ ਲਓ। ਇਸ ਤੋਂ ਬਾਅਦ ਇਹ ਪਰਾਲੀ ਦੀਆਂ ਗੱਠਾਂ ਲਿਆਏ ਨੇ ਆਪਣੇ ਵਾਲੇ। ਜਦੋਂ ਉਹਨਾਂ ਨੇ ਹਮਲਾ ਕਰਤਾ ਸੀ, ਗੋਲੇ ਸਿੱਟਣ ਲੱਗ ਗਏ ਸੀ। ਉਹ ਉਧਰ ਗੋਲੇ ਡੇਗੀ ਜਾਂਦੇ ਨੇ, ਤੁਸੀਂ ਦੇਖ ਲਓ। ਫੇਰ ਆਪਣੇ ਵਾਲਿਆਂ ਨੇ ਪਰਾਲੀ ਦੀਆਂ ਗੱਠਾਂ ਲਿਜਾ ਕੇ ਧੂੰਆਂ ਕਰਿਆ ਵੀ ਕੁਝ ਬਚਤ ਰਵੇ, ਤੇ ਉਸ ਤੋਂ ਬਾਅਦ ਉਹ ਇੱਧਰ ਆ ਵੜੇ। ਜਦੋਂ ਉਹਨਾਂ ਨੇ ਗੋਲੀਆਂ ਚਲਾਤੀਆਂ, ਆਪਣੇ ਵਾਲੇ ਤੇ ਭਾਰੂ ਹੋ ਗਏ। ਫਿਰ ਉਹਨਾਂ ਨੇ ਆ ਕੇ ਆਹ ਟਰੈਕਟਰਾਂ ਦਾ ਦੇਖ ਲਓ ਵੀ ਤੁਸੀਂ ਕੀ ਹਾਲ ਬਣਾਤਾ। ਆਹ ਟਰੈਕਟਰ ਦੀਆਂ ਦੇਖਿਓ ਲਾਈਟਾਂ ਭੰਨੀਆਂ ਪਈਆਂ ਨੇ, ਕਿਸੇ ਦੀ ਟੈਂਕੀ ਭੰਨ ਰੱਖੀ ਹੈ, ਗੱਡੀਆਂ ਦਾ ਨੁਕਸਾਨ, ਪਿਕਅੱਪਾਂ ਦਾ ਟਾਇਰ ਪਾੜ ਤੇ। ਤੁਸੀਂ ਦੇਖੀ ਚੱਲਿਓ ਅੱਗੋਂ ਵੀ ਅੱਗੇ ਅੱਗੇ ਵੀ ਇਹਨਾਂ ਨੇ ਕਿੰਨਾ ਜ਼ਿਆਦਾ ਬੁਰਾ ਹਾਲ ਕਰਿਆ ਤੇ ਕਿਵੇਂ ਹਮਲਾ ਕਰਿਆ, ਉਹ ਵੀ ਗੱਲਬਾਤ ਬਾਈ ਹੋਰਾਂ ਨੇ ਸਾਰੀ ਦੱਸੀ ਹੈ ਵਿੱਚ ਵੀਡੀਓ ਦੇ। ਪਹਿਲਾਂ ਤੁਸੀਂ ਆਹ ਦੇਖ ਲਓ, ਆਹ ਤੇਲ ਕਿਵੇਂ ਡੁੱਲਿਆ ਪਿਆ ਟਰੈਕਟਰਾਂ ਦਾ। ਇਹ ਕੁਹਾੜੀਆਂ ਲੈ ਲੈ ਕੇ ਭੰਨ ਕੇ ਗਏ ਨੇ, ਬੰਦਿਆਂ ਨੂੰ ਟਰਾਲੀਆਂ ਚੋਂ ਚੱਕ ਕੇ ਲੈ ਗਏ। ਆਹ ਦੇਖ ਲਓ, ਆਹ ਟਰੈਕਟਰ ਦੀ ਦੇਖੋ ਯਾਰ ਕਿਵੇਂ ਹਨਾ, ਇਹ ਟਰੈਕਟਰ ਨਾਲ ਕੀ ਦੋਸਾ ਸੀ ਯਾਰ ਇਹਨਾਂ ਦਾ। ਦੇਖ ਲਓ ਕਿਵੇਂ ਵੈਰ ਕੱਢਿਆ, ਆਹ ਟਾਇਰ ਪਾੜਿਆ ਪਿਆ ਟਰੈਕਟਰ ਦਾ, ਤੇਲ ਕੱਢਿਆ ਪਿਆ, ਟੈਂਕੀਆਂ ਭੰਨੀਆਂ ਪਈਆਂ। ਆਹ ਟੈਂਕੀ ਦਾ ਕੁਹਾੜੀਆਂ ਨਾਲ ਹੋਰ ਹਥਿਆਰਾਂ ਨਾਲ ਟਾਇਰ ਪਾੜ ਗਏ ਨੇ। ਆਹ ਟਰੈਕਟਰ ਦਾ ਟਾਇਰ ਪਾੜਿਆ ਪਿਆ, ਦੇਖੋ ਤੁਸੀਂ। ਆਹ ਦੇਖੋ ਕੀ ਹਾਲਤ ਬਣਾਤੀ ਆ ਟਰੈਕਟਰ ਦੀ, ਦੇਖ ਲਓ। ਆਹ ਦੇਖ ਲਓ, ਆਹ ਪੱਟਿਆ ਪਿਆ ਸਾਰਾ ਕੁਝ। ਅੱਗੇ ਦਿਖਾਉਣਾ ਤੁਹਾਨੂੰ ਹਲੇ ਮੈਂ ਵੀ ਕਿਵੇਂ ਬੁਰੀ ਇੱਕ ਗੱਡੀ ਦੀ ਤਾਂ ਇਹਨਾਂ ਨੇ ਇੰਨੇ ਭੈੜੇ ਤਰੀਕੇ ਨਾਲ ਭੰਨ ਤੋੜ ਕਰੀ ਜਾਂਦੇ ਆ ਵੀ ਵੀਡੀਓ ਦੇਖਣ ਨੂੰ ਵੀ ਜੀ ਨਹੀਂ ਕਰਦਾ। ਟਰੈਕਟਰ ਦਾ ਦੇਖ ਲਓ, ਲੈ ਚੂਰਾ ਚੂਰ ਕਰਤਾ ਵਿਚਾਰਾ, ਨਵਾਂ ਕਿਸੇ ਕਿਸਾਨ ਦਾ ਟਰੈਕਟਰ ਸੀ ਯਾਰ। ਵੈਰ ਤਾਂ ਦੇਖੋ ਇਹ ਕਿਹੜੇ ਤਰੀਕੇ ਨਾਲ ਕੱਢਦੇ ਨੇ। ਆਹ ਦੇਖੋ, ਸੱਤਿਆਨਾਸ਼ ਕਰਿਆ ਪਿਆ ਸਾਰੇ ਟਰੈਕਟਰ ਦਾ, ਕੁਹਾੜੀਆਂ ਮਾਰ ਮਾਰ ਕੇ ਭੰਨਿਆ ਸਾਰਾ ਇਹ। ਇੱਧਰਲੇ ਪਾਸੇ ਆ ਵੜੇ ਸੀ ਉਹ, ਆ ਟਾਇਰ ਪਾੜ ਤੇ ਟਰੈਕਟਰ ਦੇ ਦੋਨੇ ਆ। ਅੱਗੋਂ ਦੇਖ ਲਓ ਲਾਈਟਾਂ ਦੀ ਕੀ ਬੁਰੀ ਹਾਲਤ ਬਣਾਤੀ ਇਹਨਾਂ ਨੇ। ਆ ਦੇਖੋ, ਸਾਰਾ ਸਾਰਾ ਪੱਟਿਆ ਪਿਆ ਟਰੈਕਟਰ ਮਾਰ ਮਾਰ ਕੇ ਕੁਹਾੜੀਆਂ, ਜਿੱਥੇ ਵੀ ਕੁਝ ਵੱਜਿਆ ਉਹਨਾਂ ਤੋਂ ਐਨ ਭੰਨ ਤੋੜ ਕਰਕੇ ਗਏ ਨੇ। ਜਿਹੜੇ ਬਜ਼ੁਰਗ ਬੈਠੇ ਸੀ ਕੋਈ ਹੋਰ, ਟਰਾਲੀਆਂ ਦੇ ਵਿੱਚੋਂ ਵੀ ਮੁੰਡਿਆਂ ਨੂੰ ਗੱਟਿਆਂ ਦੇ ਵਿੱਚ ਪਾ ਪਾ ਕੇ ਚੱਕ ਕੇ ਲੈ ਕੇ ਗਏ ਨੇ। ਆ ਪਿਕਅਪ ਗੱਡੀ ਦਾ ਦੇਖ ਲਓ, ਆ ਸਭ ਸੀਸੇ ਭੰਨ ਤੇ ਤੋੜ ਤੇ। ਇਹ ਤੇ ਕਿਸਾਨ ਸਟੇਜ ਲਾਉਂਦੇ ਹੁੰਦੇ ਸੀ, ਉਹੀ ਪਿਕਅਪ ਹੈ ਅਗਲੀ ਸਾਈਡ ਤੇ ਇਹ। ਤੇ ਆ ਇੱਧਰਲੇ ਪਾਸੇ ਇੱਕ ਤੁਹਾਨੂੰ ਹੋਰ ਗੱਡੀ ਦਿਖਾਉਣਾ ਮੈਂ, ਉੱਧਰ ਦੂਜੇ ਪਾਸੇ ਖੜੀ ਆ ਉਹ। ਉਹ ਗੱਡੀ ਦੂਸਰੀ ਹੈ ਛੋਟੀ, ਉਹਦਾ ਸੀਸਾ ਭੰਨ ਕੇ ਐਡੀ ਬੁਰੀ ਹਾਲਤ ਚਕਨਾ ਚੂਰ ਕਰੀ ਆ। ਆ ਖੜੀ ਹੈ, ਸਵਿਫਟ ਗੱਡੀ ਹੈ ਇਹ, ਮੈਨੂੰ ਲੱਗਦਾ ਸਵਿਫਟ ਹੈ, ਹਾਂ ਇਹ ਗੱਡੀ। ਆਹ ਦੇਖ ਲਓ ਵੀ ਅਗਲੇ ਪਾਸੋਂ ਦੇਖਿਓ ਹਾਲੇ ਤੁਸੀਂ ਵੀ ਕਿੰਨੀ ਬੁਰੀ ਹਾਲਤ ਕਰੀ ਇਹਦੀ ਗੱਡੀ ਦੀ। ਇੱਧਰਲੇ ਪਾਸੋਂ ਸੀਸਾ ਦਿਖਾਉਂਦੇ ਆ ਤੁਹਾਨੂੰ। ਇਹ ਆਹ ਦੇਖੋ, ਇੱਧਰੋਂ ਦੇਖਿਓ ਤੁਸੀਂ। ਇਹ ਆਹ ਦੇਖੋ, ਆਹ ਦੇਖੋ ਕਿਵੇਂ ਜਮਾਂ ਸੱਤਿਆਨਾਸ਼ ਹੀ ਕਰਤਾ ਬੰਪਰ ਬੁੰਪਰ ਇਹਦਾ ਸਾਰਾ। ਅਗਲੇ ਪਾਸੋਂ ਆਹ ਦੇਖ ਲਓ, ਆਹ ਸੀਸਾ ਤੋੜ ਭੰਨ ਕੇ ਐਵੇਂ ਹੱਥ ਇਹਦਾ ਜਿਵੇਂ ਦੰਗੇ ਨਹੀਂ ਹੁੰਦੇ ਹੁੰਦੇ।
ਉੱਥੋਂ ਚਿੱਟਾ ਆਈ ਜਾਂਦਾ ਯਾਰ, ਉਹਨਾਂ ਨਾਲ ਲੜਾਈ ਕਰ ਲਓ ਯਾਰ। ਇੱਥੇ ਕਿਸਾਨਾਂ ਦੇ ਆਪਾਂ ਆਪਦਾ ਹੱਕ ਮੰਗਣ ਆਏ ਆ ਯਾਰ।
ਸਾਡੇ ਬਾਰਡਰ ਛੱਡ ਕੇ ਆ ਗਏ ਬਾਈ।
ਫੇਰ?
ਨਾਲੇ ਤਾਂ ਚਾਈਨਾ।
ਚਾਈਨਾ ਸਾਰਾ ਆਪਣੇ ਚ ਵੜੂਗਾ ਕੇ।
ਫੇਰ ਸਾਨੂੰ ਸ਼ਹੀਦੀਆਂ ਫੇਰ ਸਾਨੂੰ।
ਹਾਂ, ਫੇਰ ਦੇਣੀਆਂ ਪੈਣਗੀਆਂ। ਅੰਨ ਜਲ punjab ਤੋਂ ਜਾਂਦਾ ਸਾਡਾ ਸਾਰਾ ਬਾਈ ਯਾਰ, ਫੇਰ ਵੀ ਤੁਸੀਂ ਆਹ
ਬਾਈ ਜੇ ਚਾਈਨਾ ਆ ਗਈ, ਫੇਰ ਵੀ
ਹੁੱਲੜਬਾਜੀ ਬਾਰੇ ਬੋਲੋ ਵੀ ਹੁੱਲੜਬਾਜੀ ਬਹੁਤ ਕਰਦੇ ਲੋਕ। ਕੱਲ ਉਹਨੂੰ ਸਿੱਧਾ ਗਾਲਾਂ ਲੱਗ ਰਹੇ ਸੀ ਕੱਢਣ, ਐ ਕਰ ਰਹੇ ਸੀ ਆਪਣੇ ਬੰਦੇ।
ਨੌਜਵਾਨ ਹੈਗੇ ਆ, ਸਾਨੂੰ ਪਤਾ, ਨੋਟ ਕੀਤਾ
10 ਬੰਦੇ ਖੜੇ ਤੇ ਬਾਈ ਜਦੋਂ ਮਾਤਾ ਗੁਜਰੀ।
ਮਾਤਾ ਗੁਜਰੀ ਦੀ ਫੋਟੋ ਪਾੜ ਕੇ ਗਾਲਾਂ ਦੇ ਕੇ ਗਏ ਨੇ ਵੀਰੇ।
ਉੱਤੇ ਲੱਤਾਂ ਮਾਰ ਕੇ ਆਪਣੀ ਹਿੱਕ ਤੇ ਵਾਰ ਕੀਤਾ ਯਾਰ ਉਹਨਾਂ ਨੇ।
ਲੱਤਾਂ ਮਾਰ ਕੇ ਕਹਿੰਦੇ ਸਾਡੇ ਕੰਨੀ
ਕਿੱਥੇ ਆਏ ਨੇ ਉਹ? punjab ਦੀ ਧਰਤੀ।
punjab ਦੀ ਧਰਤੀ ਤੇ ਆ ਕੇ ਵੀਰੇ।
punjab ਦੀ ਧਰਤੀ ਤੇ ਆਏ ਨੇ।
ਟਰੈਕਟਰ ਫੋੜੇ ਕੀ ਕੁਛ ਕਰਿਆ ਬਾਈ ਯਾਰ।
ਇਹਨੂੰ ਟਾਂਗ ਪਟਾਂਗ ਧਰਕਾ, ਟਾਂਗ ਤੋੜਿਆ ਗਿਆ।
ਚੱਡੇ ਤੋਂ।
ਨਿਸ਼ਾਨ ਸਾਹਿਬ, ਹਾਂ ਬਈ, ਨਿਸ਼ਾਨ ਸਾਹਿਬ ਤੇ ਕਰਿਆ।
ਨਿਸ਼ਾਨ ਸਾਹਿਬ ਚੱਕਦੇ ਸੀ ਬਾਈ, ਅਸੀਂ ਚੱਕਣ ਨਹੀਂ ਦਿੱਤਾ। ਅਸੀਂ ਗਏ ਆ ਭੱਜ ਕੇ, ਨਿਸ਼ਾਨ ਸਾਹਿਬ ਚੱਕਣ ਨਹੀਂ ਦਿੱਤਾ। ਪਰ ਆਪਾਂ ਤੇ ਇਹ ਅਪੀਲ ਕਰਦੇ ਹਾਂ, ਜਿਹੜੇ ਭੜਕਾਊ ਨੌਜਵਾਨ ਇੱਥੇ ਫਿਰਦੇ ਆ, ਉਹਨਾਂ ਨੇ ਇਹ ਭੜਕਾਇਆਗਾ।
ਫਿਰਦੇ ਨੇ, ਉਹਨਾਂ ਨੂੰ
ਸਿੱਧੀ ਗੱਲ ਗਾਲਾਂ ਕੱਢ ਰਹੇ ਸੀ, ਐਸਪੀ ਨੂੰ ਗਾਲਾਂ ਕੱਢ ਰਹੇ ਸੀ, ਇਹ ਬਾਂਗਰੂ ਤੈਨੂੰ ਮਾਰ ਕੇ ਜਾਵਾਂਗੇ।
ਗਲਤ ਗੱਲ ਹੈ। ਜਿਹੜੇ ਭੜਕਾਊ ਨੌਜਵਾਨ ਆ, ਬਹੁਤ ਵੱਡੀ ਗਲਤੀ ਹੈ।
ਬਹੁਤ ਵੱਡੀ ਗਲਤੀ ਹੈ।
ਇੱਥੇ ਆ ਕੇ ਕੱਲ ਲੜਾਈ ਪਾਤੀ ਉਹਨਾਂ ਨੇ, ਅਸੀਂ ਮਸਾਂ ਰੋਕਿਆ ਨੌਜਵਾਨ ਵੀ ਅੱਜ ਆਪਾਂ ਲੜਾਈ ਨਾ ਕਰੋ, ਕੱਲ ਦਾ
ਕੋਈ ਕੋਈ ਲੀਡ ਕਰਨ ਵਾਲਾ ਬੰਦਾ ਹੋਵੇ ਇੱਥੋਂ, ਸਾਨੂੰ ਲੀਡ ਕਰੇ, ਅੱਗੇ ਲੀਡ ਕਰਨ ਵਾਲਾ ਬੰਦਾ ਹੋਵੇ, ਸਾਨੂੰ ਕੋਈ ਲੀਡ ਕਰੇ, ਕੋਈ ਲੀਡ ਹੀ ਨਹੀਂ ਕਰ ਰਿਹਾ ਸਾਨੂੰ।
ਵਧੀਆ ਆਗੂ ਵੀਰੇ ਉਰੇ ਆਵੇ
ਬਈ ਤੁਸੀਂ ਇਹ ਦੇਖੋ, ਜਿਹਦਾ ਪੁੱਤ ਮਰ ਗਿਆ ਉਹਨੂੰ ਪਤਾ ਚੱਲੇ।
ਠੀਕ ਹੈ ਜੀ, ਤੇ ਜਿੰਨੇ ਵੀ ਕੋਈ ਹੁੱਲੜਬਾਜ਼ੀ ਵਾਲਾ ਕੋਈ ਬੰਦਾ,
ਬਸ ਮੇਨ ਉਹੀ ਮੁੱਦਾ ਹੈ, ਹੁੱਲੜਬਾਜ਼ੀ ਵਾਲਾ ਮੁੱਦਾ ਹੈ।
ਜਿਹੜੇ ਇੱਥੇ ਨੌਜਵਾਨ, ਜਿਹੜੇ ਕਿਸਾਨ ਆਏ ਆ, ਉਹਨਾਂ ਕੋਲੇ ਬਈ ਜ਼ਮੀਨ ਹੈਗੀ ਆ, ਕਿੱਲਾ, 2 ਕਿੱਲੇ, 4 ਕਿੱਲੇ। ਉਹ ਜਿਹਦੇ ਕੋਲ 20 ਕਿੱਲੇ, ਵੀਡੀਓ ਦੇਖਣ ਦੇ
ਵੀਡੀਓ ਦੇਖਣ ਦੇ ਬਈ ਯਾਰ।
ਕਿਉਂਕਿ ਜਿੰਨੇ ਆਪਣੇ ਕਿਸਾਨ ਆਗੂ ਆ, ਉਹਨਾਂ ਦੀ ਗੱਲ ਸੁਣੋ, ਠੀਕ ਹੈ? ਕਿਸਾਨ ਆਗੂ ਉਹ ਹਦਾਇਤ ਤੇ ਕਹਿਣੇ ਤੇ
ਉਹਨੇ ਕਹਿਣੇ ਤੇ ਚੱਲੋ। ਉਹਨੇ ਕਹਿਣੇ
ਠੀਕ ਹੈ।
ਠੀਕ ਹੈ।